ਨਹੀਂ ਹਾਂ ਕਿ ਕੋਈ ਪਟਾਉਣ ਨਾ ਦਰਾ ਨਾ ਆਪਣੇ ਵੱਲੋਂ ਸਾਰੇ ਇਹ ਹਲਕਨ ਵਸਣ ਪੰਜਾਬ ਵਸਣ ਵੀਲ ਕਰਦੇ ਆ ਕਿ ਜੋ ਅੱਜ ਵਰਗ ਤੇ ਦੁੱਖ ਦੇ ਘੜੀ ਹੈ ਧੰਮ ਮਦਰ ਸਾਹਨੇ ਜੋ ਬੋਲੇ ਸਤਿ ਬੋਲੇ ਕੋਈ ਨਾ ਜੋ ਚਿੱਤ ਜਾ ਮੈਨੂੰ ਬਿਮਾਰ ਨੂੰ ਕੋਈ ਇਲਾਜ ਤੋਂ ਮੈਨੂੰ ਬਹੁਤ ਰੁਖੀ ਕੀਤਾ ਜਾ ਰਿਹਾ ਐਸਐਸਪੀ ਸਾਹਿਬ ਨੂੰ ਮੈਂ ਫੋਨ ਕਰਦੀ ਆ ਫੋਨ ਨਹੀਂ ਮੇਰਾ ਟੈਂਡ ਕਰਦੇ ਦਿੱਤੀ ਸਾਹਿਬ ਨੂੰ ਕਰਦੇ ਆ ਕੋਈ ਮੇਰੀ ਸੁਣਵਾਈ ਲਈ ਕਰ ਰਿਹਾ ਮੈਂ ਸਾਰੇ ਅੱਗੇ ਹੱਥ ਜੋੜ ਕੇ ਅਪੀਲ ਕਰਦੀ ਆਂ ਕਿ ਇੱਕ ਮੈਨੂੰ ਬਿਮਾਰ ਲੇਡੀਸ ਨੂੰ ਹਸਪੀਟਲ ਵੀ ਇਲਾਜ ਨਹੀਂ ਕਰਵਾ ਦਿੱਤਾ ਜਾ ਰਿਹਾ ਤੇ ਡਾਕਟਰਾਂ ਤੇ ਦਬਾਅ ਪਾ ਕੇ ਟਰੀਟਮੈਂਟ ਨਹੀਂ ਕਰੰਦੇ ਰਹਿ। ਸੋ ਤੁਸੀਂ ਸਾਰੇ ਜਣੇ ਜਾਗੋ ਤੇ ਇਹ ਦੇਖੋ ਕਿ ਅੱਜ ਇੱਕ ਸਾਡੇ ਨਾਲ ਇਹ ਹਾਲਾਤ ਹੋ ਰਹੇ ਨੇ। ਇੱਕ ਬਿਮਾਰ ਦੇ ਇਲਾਜ ਤੋਂ ਹੀ ਕੁਝ ਹੋ ਰਿਹਾ। ਕੱਲ ਨੂੰ ਤੁਹਾਡੇ ਨਾਲ ਕੀ ਕੁਝ ਹੋਊਗਾ? ਮੇਰੇ ਬੱਚਿਆਂ ਤੇ ਜੋ ਪਰੇਸ਼ਾਨ ਰਹਿ। ਮੇਰੇ ਬੱਚੇ ਪਤਾ ਨਹੀਂ ਕਿੱਥੇ ਕਿੱਥੇ ਨੇ ਮੇਰੀ ਬੇਟੀ ਮੇਰਾ ਬੇਟਾ ਮੇਰੋਂ ਪਰਵਾਹ ਮੇਰੀ ਮਾਤਾ ਘਰ ਬਿਮਾਰ ਅਸੀਂ ਐਨੇ ਕੋ ਪਰੇਸ਼ਾਨ ਜੇ ਮੇ ਨੂੰ ਕੁਛ ਵੀ ਹੁੰਦਾ ਮੇਰੇ ਸਿਹਤ ਪ੍ਰਤੀ ਕੋਈ ਹੁੰਦਾ ਮੇਰੇ ਸਾਰਾ ਪ੍ਰਸ਼ਾਸਨ ਪੀਜੀਐਨ ਰਿਕਾਰਡ ਕਢਾ ਲੈ 40 ਸਟਰ ਕੋਡ ਕਢਾ ਲੈ ਮੇਰੇ ਨਾਮ ਦੇ ਬੀਐਮਸੀ ਚ ਰਿਕਾਰਡ ਕਢਾ ਲੈ ਅਮਰ ਹਸਪੀਟਲ ਚ ਰਿਕਾਰਡ ਕਢਾ ਲੈ ਕਿ ਕਿੰਨੇ ਟਾਈਮ ਤੋਂ ਮੇਰਾ ਟ੍ਰੀਟਮੈਂਟ ਚੱਲਦਾ ਹੈ ਡਾਕਟਰ ਪੁਲਾਰ ਕੋਲ ਕੋ ਰਿਪੋਰਟ ਕਢਾ ਲੈ ਜਿਕੇ ਤਰੀਕੇ ਪਰਸੈਂਟ ਮੈਂ ਇਹਨਾਂ ਨੂੰ ਗਲਤ ਕਹਿ ਰਹੀ ਆ ਤਾਂ ਮੇਰੇ ਤੇ ਜੋ ਮਰਜ਼ੀ ਜਹੰਮ ਲਾ ਦੇਣ ਪਰ ਅੱਜ ਜੋ ਮੈਨੂੰ ਹਾਊਸ ਅਰੈਸਟ ਕਰਕੇ ਮੈਨੂੰ ਇੰਨਾ ਖਟੋਰਚਰ ਕੀਤਾ ਜਾ ਰਿਹਾ ਮੈਂ ਕਹਿੰਦੀ ਆ ਜਾਗ ਜੋ ਪੰਜਾਬ ਵਾਲਿਓ ਜਾਗ ਜੋ ਹਲਕੇ ਵਾਲਿਓ ਅੱਜ ਜੋ ਸਾਡੇ ਤੇ ਕੁਝ ਹੋ ਰਿਹਾ ਕੱਲ੍ਹ ਤੁਹਾਡੀ ਵਾਰੀ ਲੱਗੇ ਸੇ ਦੀ ਯਾਦ ਹੈ ਜੇ ਵੀ ਨੂੰ ਕੁਝ ਵੀ ਹੁੰਦਾ ਇਹ ਦੁਮਰਵਰ ਪਰਚਾਸਨ ਇਹ ਤੇ ਦੁਮਰਵਰ ਸਰਕਾਰ ਹੋਵੇਗੀ ਤੇ ਮੈਂ ਸਾਰੇ ਮਪਣੇ ਮਨੋਂ ਹੱਥ ਜੋੜ ਕੇ ਪੀਂਖਰਦੀਆਂ ਕਿ ਮੈਨੂੰ ਕਿਤੇ ਰਹਿ ਪਰਬੀ ਨਹੀਂ ਕਰਨ ਦੇਣੇ ਮੇਰਾ ਇੱਥੇ ਵੀ ਨਹੀਂ ਇਲਾਜ ਹੋਉਂਦੇ ਰੇ ਸਾਰੇ ਜਣਿਆਂ ਨੂੰ ਮੇਰੇ ਕੋਲ ਇਹ ਰਿਕਵੈਸਟ ਹੈ ਕਿ ਤੁਸੀਂ ਸਾਰੇ ਜਣੇ ਚੱਲ ਜੋ ਜਾਗਦੀਆਂ ਜ਼ਮੀਰਾਂ ਵਾਲਿਓ ਦਏ ਨਾਲ ਖੜ੍ਹ ਜੋ ਪਠਾਨ ਬਚਨੀ ਦੇ ਪਰਿਵਾਰੀਓ ਖੜ੍ਹ ਜੋ ਕਿ ਪੜ੍ਹਾਉ ਮਦਰਸਾ ਚੋਲੇ ਨੂੰ ਸਜਾ ਦਿੱਤੀ ਉਹਦੇ ਪਰਵਾਰ ਨੂੰ ਇੰਨੇ ਤਸੀਹੇ ਦਿੱਤੇ ਜਾ ਰਹੇ ਨੇ ਤੁਸੀਂ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਰੱਖਿਆ ਪੀ ਲਿਆ ਕਿ ਤੁਸੀਂ ਮੇਰੇ ਦੇ ਹੱਕ ਤੇ ਖੜਦੇ ਹੋ ਤੇ ਮੇਰਾ ਆਵਾਜ਼ ਪ੍ਰਤੀ ਇਹਨਾਂ ਨੂੰ ਮੈਂ ਨਹੀਂ ਤੇ ਕੱਲੇ ਕੱਲੇ ਅਫਸਰ ਦਾ ਨਾਂ ਬੋਲਾਂਗੀ ਇਹ ਸਾਰਾ ਕੁਝ ਜੋ ਮੇਰੇ ਨਾਲ ਹੋ ਰਿਹਾ ਕਿਸੇ ਹੋਰ ਨਾਲ ਨਾਏ ਤਕਸ਼ਾਈ ਹੋਏ ਨਹੀਂ ਪਰਮਹਾਨ ਨੂੰ ਕਹੀਆਂ ਕਿ ਸੱਚੇ ਪਾਤਸ਼ਾਹ ਸੱਚ ਦਾ ਜੋ ਸਾਥ ਹੈ ਉਹ ਨਹੀਂ ਮੇਰੇ ਗੁਰੂ ਮਹਾਰਾਜਾ ਨੂੰ ਵੀ ਪਤਾ ਹੈ ਕਿ ਜੋ ਮੇਰੇ ਪ੍ਰਤੀ ਬੇਇਨਤੀਆਂ ਕਰਦੇ ਨੇ ਕਿ ਉਹ ਕਿੰਨੀਆਂ ਕਬੀਨਤੀਆਂ ਮੇਰੀਆਂ ਮੇਰੇ ਤੇ ਪਰਵਾਨ ਹੋ ਰਹੀਆਂ ਨੇ ਪਰ ਮਾੜਾ ਸੱਚੇ ਪਾਸ਼ਾ ਤੁਸੀਂ ਜਾਣਦੇ ਹੋ ਕਿ ਸਾਡੇ ਤੇ ਜੋ ਅੱਜ ਤੇ ਸੀਏਸੀ ਚੱਲ ਰਹੇ ਆ ਇਹਨਾਂ ਨੇ 84 ਵਾਲਾ ਹਾਲ ਬਣਾ ਦਿੱਤਾ ਸਾਡਾ ਇਹਦੀ ਜ਼ਿੰਮੇਵਾਰ ਸਰਕਾਰ ਹੋਏਗੀ ਜਾਂ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਤੇ ਸਭ ਨੂੰ ਮੇਰੀ ਇਹੀ ਹੱਥ ਜੋੜ ਕੇ ਅਪੀਲ ਹੈ ਜੇ ਮੈਨੂੰ ਕੁਝ ਵੀ ਹੁੰਦਾ ਤਾਂ ਸਾਰੇ ਜ਼ਿੰਮੇਵਾਰ ਹੋਏ ਪ੍ਰਸ਼ਾਸਨ ਤਾਂ ਇਹ ਸਰਕਾਰ ਹੋਏਗੀ